ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੀ ਨਵੀਂ ਵੀਡੀਓ 'ਚ ਅੱਜ ਆਪਾਂ ਬਣਾਉਣ ਲੱਗੇ ਪਿੰਡ ਦਾ ਵਲੌਗ। ਤੇ ਸਵੇਰ ਦਾ ਮੀਂਹ ਪੈਂਦਾ ਸੀ, ਤਾਂ ਕਰਕੇ ਕਿਸੇ ਪਾਸੇ ਜਾ ਨਹੀਂ ਹੋਇਆ। ਤੇ ਆਪਾਂ ਤੁਹਾਨੂੰ ਅੱਜ ਦਰਸ਼ਨ ਕਰਾਉਣੇ ਆ ਬਾਬਾ ਸੰਭੂ ਨਾਥ ਮਹਾਂਪੁਰਸ਼ਾਂ ਦੀ, ਪਿੰਡ ਪੱਦੀ 'ਚ ਸਥਾਨ ਬਣਿਆ ਬਾਬਾ ਜੀ ਦਾ। ਜੋ ਵੀ ਮਨੋਕਾਮਨਾ ਲੈ ਕੇ ਆਉਂਦਾ, ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਬਹੁਤ ਸਥਾਨ ਇਹ ਮਾਨਤਾ ਵਾਲਾ ਤੇ ਕਰਾਉਂਦੇ ਤੁਹਾਨੂੰ, ਬਣੇ ਰਹੋ ਵੀਡੀਓ 'ਚ। ਸਵੇਰ ਦਾ ਮੀਂਹ ਪਈ ਜਾਂਦਾ ਸੀ, ਤਾਂ ਕਰਕੇ ਜਾ ਨਹੀਂ ਹੋਇਆ। ਮੈਂ ਚੱਲ ਅੱਜ ਪਿੰਡ ਦਾ ਵਲੌਗ ਬਣਾਉਂਦੇ ਆ ਤੇ ਕਰਾਉਂਦੇ ਆ ਦਰਸ਼ਨ ਤੁਹਾਨੂੰ। ਜਿੱਥੇ ਬਾਬਾ ਜੀ ਨੇ ਤਪ ਸਥਾਨ ਭਗਤੀ ਕੀਤੀ ਸੀ, ਉੱਥੇ ਵੀ ਦਰਸ਼ਨ ਕਰਾਉਂਦੇ ਆ, ਫਿਰ ਮੇਨ ਸਥਾਨ ਦਾ ਵੀ ਦਰਸ਼ਨ ਕਰਾਉਂਦੇ ਆ।
ਹਾਂਜੀ, ਹੁਣ ਆਪਾਂ ਗਿੱਲ ਦਰਵਾਜ਼ੇ ਦੀ ਨਿਕਲਣ ਲੱਗੇ ਹਾਂ, ਪਿੰਡ ਵਾਲੇ, ਪਿੰਡ ਪੱਦੀ। ਤੇ ਕਰਾਉਂਦੇ ਹਾਂ ਦਰਸ਼ਨ ਬਾਬਾ ਜੀ ਦੇ ਸਥਾਨ 'ਤੇ ਜਾ ਕੇ ਪਹੁੰਚ ਕੇ। ਬਹੁਤ ਸੋਹਣਾ ਸਥਾਨ ਬਣਾਇਆ ਹੋਇਆ ਜਿੱਥੇ ਸਮਾਗਮ ਹੁੰਦੇ ਆ। ਤੇ ਇੱਕ ਖੱਤਰੀ ਵਾਲਾ ਦਰਵਾਜ਼ਾ, ਉੱਥੇ ਬਾਬਾ ਜੀ ਦਾ ਤਪ ਸਥਾਨ ਆ ਤੇ ਉੱਥੇ ਬਾਬਾ ਜੀ ਨੇ ਤਪ ਕੀਤਾ ਸੀ, ਉੱਥੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਬਣੇ ਰਹੋ ਵੀਡੀਓ 'ਚ। ਤੇ ਹੁਣ ਆ ਗਿਆ ਆਪਣੇ ਪਿੰਡ ਵਾਲਾ ਗੁਰਦੁਆਰਾ ਸਾਹਿਬ ਬਾਹਰਲਾ, ਤੇ ਨਾਲ ਹੀ ਪੀਰਾਂ ਦੀ ਜਗ੍ਹਾ ਬਣੀ ਹੋਈ ਆ। ਹੁਣ ਆਪਾਂ ਪਹੁੰਚ ਗਏ ਹਾਂ ਧੰਨ ਧੰਨ ਬਾਬਾ ਸੰਭੂ ਨਾਥ ਮਹਾਰਾਜ ਤਪ ਸਥਾਨ 'ਤੇ। ਇੱਥੇ ਬਾਬਾ ਜੀ ਨੇ ਤਪ ਕੀਤਾ ਸੀਗਾ, 100 ਸਾਲ ਪੁਰਾਣਾ ਤਕਰੀਬਨ ਤਪ ਸਥਾਨ। ਆ ਗਿਆ ਜੀ ਮੇਨ ਸਥਾਨ ਬਾਬਾ ਜੀ ਦਾ, ਜਿੱਥੇ ਸਮਾਗਮ ਹੁੰਦੇ ਆ। ਕਰਾਉਂਦੇ ਆ ਦਰਸ਼ਨ, ਬਣੇ ਰਹੋ ਵੀਡੀਓ 'ਚ। ਚੱਲਦੇ ਆ ਅੰਦਰ ਨੂੰ ਹੱਥ ਮੂੰਹ ਧੋ ਕੇ। ਉਹ ਸਾਹਮਣੇ ਲੰਗਰ ਹਾਲ ਆ, ਜਿੱਥੇ ਹਰ ਸਾਲ ਸਮਾਗਮ ਕਰਾਏ ਜਾਂਦੇ ਆ। ਆਹ ਬਾਬਾ ਜੀ ਦੀ ਮੂਰਤੀ ਆ ਗਈ। ਕਰੋ ਦਰਸ਼ਨ ਬਾਬਾ ਜੀ ਦੇ, ਬਹੁਤ ਸੋਹਣਾ ਅਸਥਾਨ ਆ। ਸ਼ਰਧਾ ਭਾਵ ਨਾਲ ਆਉਂਦਾ, ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇਸ ਅਸਥਾਨ 'ਤੇ। ਅੰਦਰਲਾ ਹਾਲ ਆ ਸਾਰਾ, ਲੰਗਰ ਹਾਲ। ਵੀਡੀਓ ਚੰਗੀ ਲੱਗੇ, ਸ਼ੇਅਰ, ਲਾਈਕ, ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ ਜੀ।